ਉਹ ਉਜਾੜੀ ਜਾ ਰਹੀ ਹੈ ਤੇ ਡੰਪ ਗਰਾਊਂਡ ਬਣਾਇਆ ਜਾ ਰਿਹਾ, ਤਾਂ ਦਿਲ ਨੂੰ ਅੱਗ ਲੱਗ ਗਈ। ਤੁਹਾਡੇ ਇੱਥੇ ਪੇਂਡੂ ਲੈਵਲ ਤੇ, ਮਤਲਬ ਪਿੰਡ ਪੱਧਰ ਤੇ ਜਿਹੜੀ ਕਮੇਟੀ ਬਣਦੀ ਆ, ਉਹ ਸਤਿਕਾਰਤ ਹੈ, ਬਣਨੀ ਚਾਹੀਦੀ ਹੈ, ਕਿਉਂਕਿ ਮੁਕਾਬਲਾ ਤੁਸੀਂ ਹੀ ਕਰਨਾ। ਪਰ ਇਹ ਛੋਟਾ ਮਸਲਾ ਨਹੀਂ ਹੈ। ਪੰਜਾਬ ਦੀਆਂ ਛੰਭਾਂ ਹੋਣ, ਪੰਜਾਬ ਦੇ ਦਰਿਆ ਹੋਣ, ਪੰਜਾਬ ਦੀ ਜਿੰਨੀ ਵਾਟਰ ਸਟਰੀਮ ਹੈ ਜਾਂ ਪੰਜਾਬ ਦੀ ਧਰਤੀ ਹੈ, ਉਹ ਇੱਕ ਬਸਤੀਵਾਦੀ ਪ੍ਰਕਿਰਿਆ ਤੋਂ ਨਿਕਲ ਰਹੀ ਹੈ। ਉਹਦੀ ਪ੍ਰੀਜ਼ਰਵੇਸ਼ਨ ਨਹੀਂ ਹੈ। ਪੰਜਾਬ ਦੇ ਪਾਣੀਆਂ ਤੇ ਕਿਤੇ ਵੀ ਜਿਹੜਾ ਰਾਈਪੇਰੀਅਨ ਲਾਅ ਨਹੀਂ ਲੱਗ ਰਿਹਾ। ਛੰਭਾਂ ਤੇ ਇੱਕ ਕਾਨੂੰਨ ਵਰਲਡ ਵਾਈਡ 1971 ਦਾ ਰਾਮਸਰ ਸਾਈਟ ਬਣਿਆ ਹੋਇਆ, ਰਾਮਸਰ ਕਾਨੂੰਨ ਬਣਿਆ ਹੋਇਆ। ਉਹਦੇ ਮੁਤਾਬਕ ਛੰਭ ਨੂੰ ਜਿਉਣ ਦਾ ਹੱਕ ਹੈ, ਜਿਵੇਂ ਇੱਕ ਦਰਿਆ ਨੂੰ ਜਿਉਣ ਦਾ ਹੱਕ ਹੁੰਦਾ ਹੈ। ਪਰ ਪੰਜਾਬ ਦਾ ਨਾ ਤਾਂ ਕਿਸੇ ਦਰਿਆ ਨੂੰ ਜਿਉਣ ਦਾ ਹੱਕ ਹੈ। ਇੱਥੇ ਗੱਲ ਚੱਲਦੀ ਹੈ ਵੀ ਪੰਜਾਬ ਦੇ ਦਰਿਆਵਾਂ ਦੇ ਰੁੱਖ ਮੋੜ ਦਿਓ। ਪੰਜਾਬ ਦੇ ਵਿੱਚ ਹੀ ਬੁੱਢਾ ਦਰਿਆ ਵਸਦਾ ਸੀਗਾ, ਜਿਹਨੂੰ ਨਾਲਾ ਬਣਾ ਲਿਆ ਗਿਆ, ਉੱਤੇ ਕੋਈ ਵੀ ਵਾਟਰ ਪ੍ਰੀਜ਼ਰਵੇਸ਼ਨ ਦਾ ਕੋਈ ਵੀ ਐਕਟ ਨਹੀਂ ਲਾਗੂ ਹੋਇਆ। ਅੱਜ ਸਾਡਾ ਜਿਹੜਾ ਉਹ ਚੱਲ ਰਿਹਾ ਸੀ, ਬੜੀ ਮੁਸ਼ਕਲ ਨਾਲ ਮੱਤੇਵਾੜਾ ਜਿਹੜਾ ਪ੍ਰੋਜੈਕਟ ਸੀਗਾ ਉਹਨੂੰ ਰੋਕਿਆ, ਕਿਉਂਕਿ ਜੇ ਮੱਤੇਵਾੜਾ ਪ੍ਰੋਜੈਕਟ ਲਾਗੂ ਹੋ ਜਾਂਦਾ ਤਾਂ 1.5 ਕਰੋੜ ਬੰਦਾ ਮਾਲਵੇ ਦੇ ਵਿੱਚ ਪਾਣੀ ਤੋਂ ਪਿਆਸਾ ਮਰ ਜਾਣਾ ਸੀਗਾ। ਤੇ ਉਹ ਪਹਿਲਾ ਮਨਸੂਬਾ ਸੀਗਾ ਵੀ ਸਤਲੁਜ ਦਾ ਪਾਣੀ ਡਾਇਵਰਟ ਕਰਨ ਦਾ, ਕਿਉਂਕਿ ਦਰਿਆਵਾਂ ਦੇ ਆਸੇ-ਪਾਸੇ ਜ਼ਿਆਦਾ ਸੰਘਣੀ ਆਬਾਦੀ ਵਸਾਈ ਜਾ ਰਹੀ ਹੈ। ਇੱਕ ਮਤਲਬ ਕਿ ਹਿਊਮਨ ਇੰਟਰਵੈਨ ਕੀਤਾ ਜਾ ਰਿਹਾ ਹੈ ਤਾਂ ਕਿ ਲੋਕ ਹੀ ਕਹਿ ਦੇਣ ਕਿ ਸਾਨੂੰ ਕੱਲ੍ਹ ਨੂੰ ਫਲੱਡ ਮੈਨੇਜਮੈਂਟ ਦੇ ਨਾਂ ਤੇ ਵੀ ਸਾਨੂੰ ਹੜ੍ਹਾਂ ਤੋਂ ਬਚਾਓ ਤੇ ਪਾਣੀ ਸਾਈਡ ਤੇ ਮੋੜ ਦਿਓ। ਸੋ ਇਸ ਕਰਕੇ ਮੈਨੂੰ ਲੱਗਦਾ ਸੀ ਕਿ ਇਹ ਬਹੁਤ ਵੱਡਾ ਮਸਲਾ ਹੈ ਵੀ ਜਿਹੜੇ ਛੰਭ ਤੇ ਸਾਡੇ 12,000 ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਵੇ, ਉਹ ਕੀ ਸਾਡੇ ਸ਼ਹਿਰਾਂ ਦਾ ਕੂੜਾ ਸਾਂਭੇਗੀ? ਤਾਂ ਇਹ ਬਹੁਤ ਵੱਡੀ, ਮਤਲਬ ਕਿ ਬੜੀ ਸ਼ਰਮਨਾਕ ਗੱਲ ਹੈ। ਤੇ ਮੈਨੂੰ ਤਾਂ ਲੱਗਦਾ ਵੀ ਜਿਸ ਬੰਦੇ ਨੇ ਉੱਥੇ ਡੰਪ ਬਣਾਉਣ ਦੀ ਇਜਾਜ਼ਤ ਦਿੱਤੀ ਸੀ, ਉਹ ਸਭ ਤੋਂ ਵੱਡਾ ਕਲਪਰੇਟ ਹੈ, ਸਾਡੀ ਵਿਰਾਸਤ ਦਾ ਵੀ ਕਲਪਰੇਟ ਹੈ। ਇੱਥੇ ਗੱਲ ਹੋਣੀ ਚਾਹੀਦੀ ਹੈ ਛੰਭ ਨੂੰ ਪ੍ਰੀਜ਼ਰਵ ਕਰਾਉਣ ਦੀ ਦੁਬਾਰਾ। 1000 ਏਕੜ ਤੇ ਬੋਲਦੇ ਆ ਕਿ ਉਹ ਛੰਭ ਦਾ ਰਕਬਾ ਜਿਹੜਾ ਬੋਲਦਾ ਪਿਆ, ਜਿਹੜੀ ਕਾਹਨੂੰਵਾਨ ਦਾ, ਹਾਲਾਂਕਿ ਪਹਿਲਾਂ ਤਾਂ 6-7 ਹਜ਼ਾਰ ਕਿੱਲਾ ਸੀਗਾ, ਜਾਂ ਜਦੋਂ ਘੱਲੂਘਾਰਾ ਹੋਇਆ ਹੋਊਗਾ, ਇਹ ਤਾਂ ਮੈਨੂੰ ਲੱਗਦਾ ਇਸ ਪੂਰੇ 10-12 ਕਿਲੋਮੀਟਰ ਦੇ ਇਲਾਕੇ ਵਿੱਚ ਵਾਪਰਦਾ ਹੋਊਗਾ। ਸੋ ਇਸ ਕਰਕੇ ਦੋ ਹੀ ਗੱਲਾਂ ਹੈਗੀਆਂ। ਸਾਡੇ ਬਜ਼ੁਰਗ, ਮਾਨਯੋਗ ਬਜ਼ੁਰਗ ਜੀ ਕਹਿ ਰਹੇ ਸੀਗੇ ਵੀ ਇੱਥੇ ਕੋਈ ਧਾਰਮਿਕ ਮਸਲਾ ਨਾ ਹੋਵੇ ਜਾਂ ਕੁਛ ਹੈ, ਪਰ ਮੈਂ ਮਾਫੀ ਵੀ ਮੰਗਾਂਗਾ ਤੇ ਇੱਕ ਗੱਲ ਇਹ ਵੀ ਕਹਾਂਗਾ ਕਿ ਧਰਮ ਹੀ ਸੀਗਾ, ਉਹਨੇ ਸਾਡੇ ਜਿਹੜੇ ਦਰਿਆ ਬਚਾਏ ਹੋਏ ਸੀ। ਸਾਡੀਆਂ ਕੁਝ ਮਿੱਥਾਂ ਹੀ ਸੀਗੀਆਂ ਕਿ ਆਪਾਂ ਪਿੰਡਾਂ 'ਚ ਦਰਖਤ ਨਹੀਂ ਵੱਢਦੇ ਸੀਗੇ, ਆਪਾਂ ਖਵਾਜਾ ਮੰਨਦੇ ਸੀ ਕਿਸੇ ਖੂਹ ਨੂੰ, ਜਾਂ ਆਪਾਂ ਦਰਿਆ ਨੂੰ ਗੰਦਾ ਨਹੀਂ ਸੀ ਕਰਦੇ ਪਏ। ਜਦੋਂ ਸਾਡੇ 'ਚ ਆਪਾਂ ਜ਼ਿਆਦਾ ਚੇਤਨਸ਼ੀਲ ਹੋ ਗਏ ਤਾਂ ਸ਼ਹਿਰਾਂ ਦਾ ਕੂੜਾ ਜਾਂ ਡੰਪ ਗਰਾਊਂਡ ਪਿੰਡ ਬਣਨ ਲੱਗ ਗਏ। ਸ਼ਹਿਰਾਂ ਦੇ ਵਿੱਚ ਪਾਰਕਾਂ ਬਣਦੀਆਂ ਹਨ, ਪਰ ਪਾਰਕਾਂ ਉੱਤੇ ਤਾਂ ਸਾਫ਼ ਸਫਾਈ ਦੇ ਨਾਂ ਤੇ ਗੱਲ ਹੋ ਜਾਂਦੀ ਵੀ ਸ਼ਹਿਰ ਸਾਫ਼ ਰੱਖਣਾ ਹੈ, ਪਰ ਸ਼ਹਿਰ ਦਾ ਕੂੜਾ ਕੌਣ ਸਾਂਭੂਗਾ? ਸ਼ਹਿਰ ਆਪਣਾ।